ਏਕ ਸਦਾ ਕਰਹੀ, ਮੇਰੀ ਪਿਆਸ ਨ ਜਾਏ।
ਪ੍ਰਹਿਲਾਦ ਕਬੀਰ ਤੇਰੇ ਲੋਚਨ,
ਪਿਆਰ ਜਾਏ ਭਗਤ ਕਿਸੈ, ਅੰਤਰ ਹਰ ਰਸ ਪਈਐ ਨਾ ਪਾਏ। ਹਰ ਰਸ ਪਾਇ ਕੀਐ, ਕੀਐ ਹਰ ਰਸ, ਬਾਹਰ ਅੰਦਰ ਨਾਮ ਸਮਾਇਆ।
ਨਾਮ ਲੈਤ ਉਪਜਿਓ ਜੋ ਪ੍ਰਗਾਸ।
ਕੀਐ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਵਿਸਰਾਸ।
ਨਾਮ ਲੈਤ ਉਪਜਿਓ ਜੋ ਪ੍ਰਗਾਸ।
ਕਹੈ ਨਾਨਕ ਹਰ ਰਸ ਸਭ ਜੀਤ ਹੋ, ਜੋ ਹਰ ਵਸੈ ਮਨ ਆਏ।
ਜਿਹ ਬਿਖਤਿਅਤ ਹੋਏ ਰਹਿ ਮਨ,
ਇਹ ਸਰੀਰਾ ਮੇਰਿਆ, ਤੈਨੂੰ ਜੋਤ ਰਖੀ ਤਾ ਤੂੰ ਜਗ ਮਹਿ ਆਇਆ। ਹਰ ਜੋਤ ਰਖੀ ਤੁਧ ਵਿੱਚ, ਤਾ ਤੂੰ ਜਗ ਮਹਿ ਆਇਆ।
ਜਿਹ ਬਿਖਤਿਅਤ ਹੋਏ ਰਹਿ ਮਨ, ਸੋਈ ਸੰਤ ਸਹਾਇ।
ਹਰ ਆਪੇ ਨਾ ਕਰ ਆਪੇ ਭਿਖਾਰੀ ਜੀਉ ਪਾਇਆ ਜਗ ਦਿਖਾਇਆ। ਗੁਰ ਪ੍ਰਸਾਦੀ ਬੁਝਿਆ, ਸਾ ਪ੍ਰਗਟ ਹੋਆ, ਚਲਤ ਨਦਰੀ ਆਇਆ।
ਗੁਰੂ ਰਾਮਦਾਸ,
ਕਹਿ ਨਾਨਕ ਇਸ ਜਾਗ ਰਚਿਆ, ਜੋਤ ਰਾਖੀ ਤਾ ਤੂੰ ਜਗ ਮਹਿ ਆਇਆ।
ਗੁਰੂ ਰਾਮਦਾਸ, ਗੁਰੂ ਰਾਮਦਾਸ,
ਨਾਨਕ ਗਾਉ ਭਵਨ ਪਾਪਾ ਜੀ ਸੁਣੈ, ਹਰ ਮੰਗਲ ਗਾਉ ਸਖੀ ਗੁਰ ਮੰਗਲ ਗਵਨ।
ਗੁਰੂ ਰਾਮਦਾਸ, ਗੁਰੂ ਰਾਮਦਾਸ,
ਹਰ ਗਾਵਹਿ ਮੰਗਲ ਸਖੀਆ, ਸੋ ਦੁਖ ਨਾ ਵਿਆਪੈ। ਗੁਰ ਚਰਨ ਲਾਗੇ ਜਨਮ ਭਾਗੇ, ਆਪਣਾ ਫਿਰ ਜਾਪੈ। ਅਨਹਦ ਬਾਣੀ ਸਭ ਜਾਣੈ, ਹਰ ਨਾਮ ਹਰ ਰਸ ਭੋਗੋ।
ਗੁਰੂ ਰਾਮਦਾਸ।
ਕਹੈ ਨਾਨਕ ਆਪ ਮਿਲਿਆ, ਕਰਮ ਕਾਰਨ ਜੋਗੋ।
ਜਿਹ ਬਿਖਤਿਅਤ ਹੋਏ ਰਹਿ ਮਨ,
ਇਹ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ।
ਜਿਹ ਬਿਖਤਿਅਤ ਹੋਏ ਰਹਿ ਮਨ, ਸੋਈ ਸੰਤ ਸਹਾਇ।
ਜਾ ਤੂੰ ਜਗ ਮਹਿ ਆਇਆ। ਬ੍ਰਹਮਾ ਦੇ ਵਲ ਤੈਂ ਰਚਿਆ, ਸੋ ਹਰ ਮਨ ਮਹਿ ਵਸਾਇਆ।
ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ।
ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਨ ਰੂਪਿਆ ਪਾਇਆ। ਕਹਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਰ ਤਿਤ ਲਾਇਆ। ਕਈਆਂ ਕਰੋੜ ਮੋਹ ਬੋਲ ਜੋਤ ਧਰੀ। ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਵੇਖੋ ਕੋਈ, ਨਦਰੀ ਹਰ ਮਨ ਮਿਲਿਆ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ, ਗੁਰ ਪ੍ਰਸਾਦੀ ਬੁਝਿਆ, ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹਿ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਜਨ ਦ੍ਰਿਸ਼ਟ ਹੋਈ। ਇਹ ਸਰਵਣਿਓ ਮੇਰੇ ਹੋ, ਸਾਚੈ ਸੁਣਨਾ ਲੋਕ ਠਾਏ, ਸਾਚੈ ਸੁਣਨਾ ਲੋਕ ਠਾਏ। ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ। ਰਸਨਾ ਰਸ ਸਮਾਣੀ, ਸਚ ਰਸ ਬਿਡਾਣੀ, ਤਾ ਕੀ ਗਤ ਕਹੀ ਨਾ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨਾ ਲੋਕ ਠਾਏ। ਹਰ ਜੀਉ ਗੁਫਾ ਅੰਦਰ ਰੱਖ ਕੈ, ਵਾਜਾ ਪਉਣ ਵਜਾਇਆ, ਵਜਾਇਆ ਵਾਜਾ ਪਉਣ। ਨੌ ਦੁਆਰੇ ਪ੍ਰਗਟ ਕੀਏ, ਦਸਵਾ ਗੋਚਰ ਪਾਇਆ। ਗੁਰ ਦੁਆਰੈ ਲਾਇ ਭਾਵਨੀ, ਇਤਨਾ ਦਸਵਾਂ ਦੁਆਰ ਪਾਇਆ। ਤਹ ਅਨੇਕ ਰੂਪ ਨਉ ਨਵ ਨਿਧ, ਉਸ ਦਾ ਅੰਤ ਨ ਜਾਈ ਪਾਇਆ। ਕਹਿ ਨਾਨਕ ਹਰ ਪਿਆਰਾ ਜੀਉ, ਗੁਫਾ ਅੰਦਰ ਰਖ ਕੈ, ਵਾਜਾ ਪਵਨ ਵਜਾਇਆ। ਇਹੋ ਸਾਚਾ ਸੋਹਿਲਾ, ਸਾਚੈ ਘਰ ਗਾਵੋ, ਗਾਵੋ ਤਾਂ ਸੋਹਿਲਾ ਘਰ ਸਾਚੈ, ਜਿੱਥੈ ਸਦਾ ਸੱਚ ਧਿਆਵਹਿ, ਸੱਚੇ ਭਾਵੈ ਜਾ ਤੁਮ ਭਾਵਹਿ।